ਇੱਥੇ ਲੜਾਈਆਂ ਕਰਿਓ ਹੁਣ, ਇੱਕ ਜਣ ਚੱਲਣੇ ਤੇ ਨਾਲ ਲੜਾਈਆਂ ਹੁੰਦੀਆਂ ਨਹੀਂ, ਲੜੀ ਜਾਣਾ ਹੁੰਦਾ।
ਇੱਦਾਂ ਹੀ ਚੱਲਣਾ ਹੁਣ ਕੰਮ, ਮੈਨੂੰ ਨਹੀਂ ਪਤਾ ਹੈਗਾ।
ਆ ਕੇ ਉਹਨੇ ਨੂੰ ਵੀ ਕਹਿ ਦਿਓ, ਬੁੜੀ ਇਹ ਕਹਿੰਦੀ 100 ਵਾਲੀ ਚੀਜ਼ 50 ਕਹਿ ਦਿਓ, ਕਹਿਣਾ 40 ਲਾਉਣੇ। ਏਦਾਂ ਵਿੱਚ ਹੁੰਦੀ।
ਸਹੀ। ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ SehajAmanVlogs ਦੇ ਵਿੱਚ। ਤੇ ਅੱਜ ਇੱਧਰ ਰੈਡੀ ਹੋ ਚੁੱਕੇ ਹਾਂ ਜੀ। ਅੱਜ ਆਪਾਂ ਜਾਣਾ ਹੈਗਾ, ਕਾਫੀ ਦਿਨਾਂ ਬਾਅਦ ਜਾ ਰਹੇ ਹਾਂ ਜੀ ਸਿਨੇਮੇ ਹਾਲਸ ਦੇ ਵਿੱਚ। ਤੇ ਦੇਖਦੇ ਹਾਂ ਜਾ ਕੇ ਕਿਹੜੀ ਫਿਲਮ ਮਿਲਦੀ ਆ ਦੇਖਣ ਨੂੰ, ਤੇ ਜਾ ਕੇ ਦੇਖਦੇ ਹਾਂ ਤੇ ਫਿਰ ਤੁਹਾਨੂੰ ਉਹਦਾ ਰਿਵਿਊ ਦਵਾਂਗੇ ਕਿੱਦਾਂ ਦੀ ਲੱਗਦੀ ਹੈ।
ਸੈਂਡਲ ਦੇਖੇ ਮੇਰੇ।
ਸੈਂਡਲ ਪੁੱਤ ਮੈਨੂੰ ਨਹੀਂ ਪਤਾ ਕਿੱਥੇ ਹੈ। ਇੱਧਰ ਜਿਹੜਾ ਰਿਵਿਊ ਚੱਲ ਰਿਹਾ ਮੇਕਅਪ ਦਾ, ਤੇ ਮੇਕਅਪ ਹੋ ਰਿਹਾ ਆ। ਤੇ ਇੱਧਰ ਮੈਂ ਜੀ ਡਰੈਸ ਲਈ ਆ, ਆਹ ਲਈ ਆ ਨਿਊ, ਤੇ ਇਹ ਵੀ ਦੱਸਿਓ ਕਿੱਦਾਂ ਲੱਗੀ।
ਮੈਨੂੰ ਕੋਈ ਲੱਭਦਾ ਹੀ ਨਹੀਂ ਸੀ।
ਇਹਨਾਂ ਨੂੰ ਕੁਛ ਲੱਭਣ ਨਹੀਂ ਦਿਆ ਘਰ ਦੇ ਵਿੱਚੋਂ, ਤੇ ਇਹ ਵੀ ਕੀ ਕਰਨ।
ਕਰਾ ਲਓ।
ਲਓ ਜੀ, ਇੱਧਰ ਹੋ ਰਹੇ ਆ ਤਿਆਰ ਇਹ, ਤੇ ਆਪਾਂ ਫਿਲਮ ਦੇਖਣ ਚੱਲੇ ਆ ਅੱਜ।
ਉਹ ਕਹਿੰਦੀ ਮੈਂ ਨਹੀਂ ਜਾਣਾ, ਛੋਟੀ ਵੱਡੀ ਕਹਿੰਦੀ।
ਜਾਣਾ ਨਹੀਂ?
ਮੈਂ ਸੈਂਡਲ ਹੀ ਲਾ ਕੇ ਕਿੱਥੇ ਰੱਖੀ ਸੈਂਡਲ?
ਨਹੀਂ ਜਾਣਾ, ਚੱਲ ਰਹਿਣ ਦੇ।
ਇੱਥੇ ਲੜਾਈਆਂ ਕਰਿਓ ਹੁਣ, ਇੱਕ ਜਣ ਚੱਲਣੇ ਤੇ ਨਾਲ ਲੜਾਈਆਂ ਹੁੰਦੀਆਂ ਨਹੀਂ, ਲੜੀ ਜਾਣਾ ਹੁੰਦਾ ਇਹਨਾਂ ਨੂੰ।
ਆਹ
ਇਹਨੇ ਸਾਰੀ ਸੌਂਫ ਖਰਾਬ ਖਾਏ ਸਾਰੇ।
ਲੜਨਾ ਨਹੀਂ ਹੈਗਾ, ਜੇ ਲੜਾਈ ਦਾ ਮੈਨੂੰ ਪਤਾ ਲੱਗਾ ਨਾ ਦੇਖ ਲਈ।
ਇਹ ਬੂਟ ਪਾ ਲੈ ਸਹਿਜ।
ਬੂਟ ਪਾ ਲਾ, ਮੈਂ ਬੂਟ ਪਾ ਕੇ ਚੱਲਾਂ ਮੈਂ ਵੀ।
ਹੁਣ ਚੱਲੇ ਆ ਮੂਵੀ ਦੇਖਣ। ਚੱਲ ਆਇਆ।
ਉਹਨੂੰ ਫੜ ਲਓ।
ਬੰਨ ਲੈ ਆ, ਹਾਂ ਲੈ ਆ ਗਈ, ਹਾਂ ਲੈ, ਹਾਂ ਲੈ।
ਲਓ ਜੀ, ਸਿਨੇਮੇ ਹਾਲ ਦੇ ਵਿੱਚ ਪਹੁੰਚ ਗਏ ਆ ਜੀ ਅਸੀਂ। ਟਾਈਮ ਹੈਗਾ 1 ਵਜੇ ਦਾ, ਤੇ ਆਪਾਂ ਦੇਖਣ ਆਏ ਆ ਸਪੈਸ਼ਲ ਘਰੋਂ ਮੈਂ।
ਬਹੁਤ ਸੋਹਣੀ ਫਿਲਮ ਆ, ਤੁਸੀਂ ਵੀ ਵੇਖਣ ਆਏ।
ਟ੍ਰੇਲਰ ਦੇਖਾ, ਬਹੁਤ ਵਧੀਆ ਫਿਲਮ ਲੱਗੀ ਸਾਨੂੰ, ਆਪਾਂ ਦੇਖਣ ਆਏ ਆ ਹੁਣ ਸਿਨੇਮੇ ਹਾਲ ਦੇ ਵਿੱਚ। ਲਓ ਜੀ, ਹੁਣ ਆਪਾਂ ਇੱਥੇ ਬੈਠੇ ਹੈਗੇ ਆ ਖਾਣ। ਸਹਿਜੂ ਕਹਿੰਦੀ ਲੱਗੀ ਆ ਭੁੱਖ, ਤੇ ਸਹਿਜੂ ਕਰਕੇ ਆਉਣਾ ਪਿਆ ਸਾਨੂੰ, ਨਹੀਂ ਤਾਂ ਆਪਾਂ ਤਾਂ ਘਰੇ ਹੀ ਖਾ ਲੈਣਾ ਸੀਗਾ।
ਹੋਟਲ ਵੈਸੇ ਸੋਹਣਾ, ਬੜਾ ਸੋਹਣਾ ਬਣਾਇਆ ਹੋਇਆ।
ਹਾਂ, ਹੋਟਲ
130 ਰੁਪਏ ਦੀ ਥਾਲੀ ਆ ਇੱਥੇ। ਆਪਾਂ ਇੱਕ ਥਾਲੀ ਪਹਿਲਾਂ ਕਰਾਉਣ ਲੱਗੇ। ਹੋਟਲ ਬਹੁਤ ਸੋਹਣਾ।
ਹੋਟਲ ਤਾਂ ਸੋਹਣਾ ਹੋਊ। ਆ ਬਹਿ ਗਈ ਆ ਮੈਡਮ ਇੱਥੇ ਬੈਠਾ, ਹੋਰ ਲੱਗਦੀ ਤੇਰੀ ਉਹ ਬੈਠੀ ਦੀ।
ਤੇ
ਵਾਹ, ਇਹ ਗਲਾਸ ਕਿੰਨਾ ਵਧੀਆ ਲੱਗਦਾ ਫੜਿਆ ਹੈਂ।
ਪਾਗਲ।
ਸੱਚੀ ਬਹੁਤ ਸੋਹਣਾ ਲੱਗਦਾ ਗਲਾਸ ਫੜਿਆ।
ਉਹਦੇ ਖਲੀਆਂ ਪਾਈ ਜਾਂਦੇ।
ਸੱਚੀ ਪਹਿਲੀ ਵਾਰੀ ਫੜਿਆ ਆਪਾਂ ਏਦਾਂ ਹੋਟਲ 'ਚ। ਗਲਾਸ ਫੜ ਕੇ ਰੱਖ।
ਹੈ ਨੀ ਤੇ ਪਾਗਲ।
ਸੱਚੀ ਫੜੀ ਸਹੀ।
ਬੇਇੱਜ਼ਤੀ ਕਰੀ ਗਈ।
ਮੈਨੂੰ ਦੇ ਪਾਣੀ ਭਰ ਕੇ। ਸਹਿਜੂ ਵੀ ਸੋਹਣੀ ਲੱਗਦੀ ਬੈਠੀ, ਮੈਂ ਪਤਾ ਨਹੀਂ ਕਿੱਦਾਂ ਲੱਗਦਾ ਹੋਣਾ।
ਆ ਜਾ, ਆ ਜਾ।
ਤੁਸੀਂ ਇਦਾਂ ਲੱਗਦੇ ਜਿੱਦਾਂ ਨਾ ਉਹ ਵੱਡੇ ਵੱਡੇ ਘਰਾਂ ਦਾ ਮੁੰਡਾ ਹੁੰਦਾ।
ਸੱਚੀ ਦੱਸ, ਸੱਚੀ ਦੱਸ।
ਫੁੱਲੀਆਂ ਹੀ ਪਈ ਲੈ, ਉਹਨਾਂ ਨੇ ਵੀ ਗਲਾਸ ਫੜ ਲਿਆ। ਮੇਰੀਆਂ ਰੀਸਾਂ ਨਹੀਂ ਸੋਹਣੇ ਲੱਗਦੇ ਸੱਚੀ।
ਲੱਗਦਾ ਹੈ।
ਚਾਹ ਪੀ ਲਈ ਸੀ ਹੁਣ, ਨਾਲੇ ਤੇ ਚਾਹ ਪੀ ਲਈ ਆ।
ਲਾੜਾ ਪਾ
ਸਹਿਰ ਕਹਿੰਦੀ ਮੈਂ ਪੀਣੀ ਨਹੀਂ। ਰੋਟੀ ਆ ਗਈ ਸੀ ਤੇ ਹੁਣ ਲੱਗਿਆ ਖਾਣ।
ਲਿਆ ਰੋਟੀ ਆ ਗਈ ਆ।
ਥਾਲੀ ਵਿੱਚ ਆਹ ਕੁਛ ਹੀ।
ਇਹ ਵੀ ਦਾਦੀ ਆ
ਮੁੱਲੀਆਂ ਵੀ ਵਧੀਆ ਖਾਣ ਨੂੰ।
ਏਦਾਂ ਮੈਂ ਕਿਹਾ ਪੇਟੀਆਂ ਨਿਕਲਦੀ ਹੈ ਵਿੱਚੋਂ।
ਮੂਲੀਆਂ ਮੈਂ ਲੈ ਲਵਾਂ ਪਰੌਂਠੇ ਬਣਾਉਣ ਨੂੰ ਆਪਣੇ ਲਈ?
ਹੋਰ ਮੁੱਲੀਆਂ ਉਦਾਂ ਖਾਣ ਨੂੰ ਵੀ ਵਧੀਆ, ਸਲਾਦ ਲਈ ਤੇਰੇ ਲਈ ਬੈਸਟ ਹੈ।
ਆਹੋ, ਓਦਾਂ ਤੇ ਚੱਲ ਅੱਧਾ ਕਿੱਲੋ ਕਰ ਦੇ।
ਇਦਾਂ ਦੀ ਕਾਹਤੋਂ ਹੋਈਆਂ ਇਹ?
ਮੁੱਲੀਆਂ ਕਰ ਸੁੰਗੜੀਆਂ।
ਤਾਜ਼ੀ ਤਾਜ਼ੀਆਂ ਆਈਆਂ ਤਾਂ ਕਰਕੇ।
ਅੱਜ ਕੱਲ੍ਹ ਅਜੇ ਤਾਂ ਇਦਾਂ ਦੀਆਂ ਹੋਣੀਆਂ।
ਉਹ ਹਲੇ ਆਈਆਂ ਨੀ ਨਾ।
ਹਾਂ, ਬਾਹਰ ਕੱਲੀ ਰੌਲਾ ਪਾਈ ਜਾਂਦੀ।
ਗਰਮੀ ਕਿੱਦਾਂ ਹੋ ਗਈ ਦੇਖ ਲਓ, ਕਿੰਨਾ ਮੀਂਹ ਪਿਆ।
ਕੀ ਲੈਣਾ ਜਿੰਮੀ ਦਾ?
ਜਿਮੀਆਂ ਦੇ ਦੋ
ਜਿਵੇਂ ਗੰਦ ਦੇ ਦੇ।
ਮੀਂਹ ਆ ਜਾਣਾ ਫਿਰ, ਕਿਹੜਾ ਪਿਆ ਆ ਕਿਤੇ, ਗਰਮੀ ਹੋ ਗਈ।
ਜਿਮੀ ਗੰਦ।
ਕੀ ਲਈਏ, ਰੋਜ਼ ਪੰਗਾ ਜਿਹਾ ਹੀ ਆ।
ਇਹ ਤਾਂ ਸਬਜ਼ੀ ਵਾਲਾ ਭਾਈ ਆਪੇ ਦੇ ਜੇ ਰੋਜ਼ ਕੋਈ ਨਾ ਕੋਈ।
ਸਾਨੂੰ ਵੇਚਣ ਦਾ ਪੰਗਾ।
ਹਾਂ।
ਭਾਜੀ ਉਹਨਾਂ ਨੂੰ ਵੇਚਣ ਦਾ ਪੰਗਾ, ਬੁੜੀਆਂ ਨੂੰ ਬਣਾਉਣ ਦਾ ਪੰਗਾ ਤੇ ਬੰਦੇ ਨੂੰ ਲਿਆਉਣ ਦਾ ਪੰਗਾ।
ਇੱਥੇ ਜਿੰਨੇ ਚੀਜ਼ ਲਿਆ ਕੇ ਉਹਨੇ ਨੂੰ ਵੀ ਕਹਿ ਦਿਓ, ਬੁੜੀ ਇਹ ਕਹਿੰਦੀ 100 ਵਾਲੀ ਚੀਜ਼ 50 ਕਹਿ ਦਿਓ, ਕਹਿਣਾ 40 ਲਾਉਣੇ। ਏਦਾਂ ਵਿੱਚ ਹੁੰਦੀ।
ਸਹੀ ਗੱਲ ਆ।
ਕੱਲ ਵੀ ਪੇਟੀ ਸੇਬ ਲੈ ਲਈ, ਕੋਈ ਪੈਸਾ ਨਹੀਂ ਬਚਿਆ। ਅੱਜ ਵੀ ਪਤਾ ਨਹੀਂ ਬਚਣੇ ਕਿ ਨਹੀਂ ਬਚਣੇ।
ਲਓ ਵੀ, ਬਾਰਗਰਿੰਗ ਨਾ ਕਰਿਆ ਕਰੋ, ਇਹਦੇ ਵਿੱਚ ਮਿਹਨਤ ਬਹੁਤ ਆ ਕੰਮ ਦੇ ਵਿੱਚ।
ਮੂਲੀਆਂ ਕਿੱਦਾਂ?
40।
ਵੀਹਾਂ ਦੇ ਦੋ।
ਮੁੱਲੀਆਂ ਉਦਾਂ ਥੋੜੀ ਸੁੰਗੜੀਆਂ ਹੀ ਆ ਨਾ, ਕਿ ਸਹੀ ਆ?
ਸਹੀ ਹੈ ਭਾਈ।
ਸੁੰਗੜੀਆਂ ਜਿਹਾ ਕਾਹਨੂੰ ਇਹ?
ਚੱਲ ਖਾਣੀਆਂ ਹੀ ਆ।
ਨਹੀਂ ਨਾ ਸੁੰਗੜ ਗਈ। ਆ ਲਓ,
ਅਦਰਕ ਉਦਰਕ ਤਾਂ ਨੀ ਲੈਣਾ?
ਗਲ ਜੀ ਗਈਆਂ, ਗਲੀ ਆ ਤਾਂ।
ਆ ਲਓ, ਵਾਧੂ ਹੀ। ਆ ਲਓ, ਆ ਲਓ, ਆ ਲਓ, ਆ ਵੀ ਲੈ ਲਓ।
ਚੱਲ ਕੋਈ ਨੀ, ਲੈ ਲਾ ਏਦਾਂ।
ਕਿੰਨੇ ਪੈਸੇ?
80।
ਹੋਰ ਕੁਛ ਲੈਣਾ? ਅਨਾਰ ਕਿੰਨੀ ਸੀ?
ਨਹੀਂ ਬਸ।
ਹੋਰ ਕਿਵੇਂ ਦੇਖਿਆ ਸੀ ਇੱਥੇ?
ਆਹ ਕਿੰਨੇ ਦਾ?
60।
60 ਰੁਪਏ ਦਾ ਆ ਜਿੰਨੀਆਂ ਦੇ ਲੋ।
ਚੱਲ ਫੇਰ ਕੀ ਹੋਇਆ ਖਾਣੇ ਤੇ।
ਉਦਾਂ ਕੀ ਸਬਜ਼ੀ ਇੰਨੀ ਮਹਿੰਗੀ ਹੋਈ ਆ।
ਮਿਰਚਾਂ ਹਰੀਆਂ ਹੈਗੀਆਂ?
ਹਰੀਆਂ ਹੈਗੀਆਂ
ਚਲੋ ਅਨਾਰ ਯਾਰ ਕਦੇ ਦੇਸੀ ਘਰ ਦੇ ਲਾ ਦੇ ਨਾ।
ਸਬਜ਼ੀਆਂ, ਪਤਾ ਕੀ ਗੱਲ ਆ, ਮੀਂਹ ਨਾਲ ਮਹਿੰਗੀਆਂ ਹੋਈਆਂ।
ਨਹੀਂ ਭਾਜੀ, ਮੰਡੀ ਚ ਲੈ।
ਅੱਛਾ, ਕਿੰਨੇ ਹੋ ਗਏ ਟੋਟਲ ਸਾਡੇ?
80 ਭਾਜੀ।
80 ਰੁਪਏ। ਕੀ ਸਬਜ਼ੀ ਆਹ ਦੇ ਲੋ, 60 ਰੁਪਏ ਦਾ ਆਇਆ
ਜੀਮੀ ਗੰਦ।
ਹੈ। ਗਾਂ ਆਹੋ, ਹੁਣ 60 ਰੁਪਏ ਦਾ ਇੰਨਾ ਆਇਆ। ਗਰੀਬ ਬੰਦੇ ਨੇ ਕੀ ਖਾ ਲੈਣਾ ਹੈ?
ਬਾਪੂ ਦੇ ਪਸੰਦ ਦਾ ਹੈ।
ਨਹੀਂ, ਫੇਰ ਵੀ ਗਰੀਬ ਬੰਦੇ ਵਿਚਾਰੇ ਨੇ ਕੀ ਖਾਣ ਦੇ? 300 ਦਿਹਾੜੀ ਹੋਊਗੀ, ਪਿਆਜ਼ ਲਿਆਊਗਾ ਕਿ
ਪਰ ਇਹ ਇਦਾਂ ਕਰੀ ਨਾ, ਜਿਹੜਾ ਤਲਿਆ ਇੱਕ ਸਾਈਡ ਕੱਢ ਲਈ, ਸੁੱਕਾ ਅਲੱਗ ਇੱਕ ਸਾਈਡ ਕੱਢਣਾ ਪਰ ਤਲਿਆ ਨਹੀਂ ਦੇਣਾ।
ਤਲਿਆ ਨੀ ਲੈਣਾ
ਤਲਿਆ ਨਹੀਂ ਦੇਣਾ, ਉਹ ਤਲਿਆ ਉਹ ਦੇ ਦਿੱਤਾ ਤਾਂ ਕੰਮ ਖਰਾਬ ਹੋ।
ਤਾਂ ਉੱਥੇ ਕੀ ਉਬਾਲ ਕੇ ਬਣਾ ਲਾਂਗੇ।
ਆ ਉਬਾਲ ਕੇ ਬਣਾ ਲਿਓ।
ਆਹ ਦੇਖੋ, 60 ਰੁਪਏ ਦਾ ਇੰਨਾ ਕੁ।
ਹਾਂ, ਸੱਚਾ ਦਾ।
ਤਾਂ ਹੀ ਤੁਹਾਨੂੰ ਦਿਖਾਉਣ ਲੱਗ ਮਾਂ ਨੇ ਦਾਲਾਂ ਲਿਆਂਦੀਆਂ ਇਹਨਾਂ ਨੂੰ।
ਤਾਂ ਦਾਲਾਂ ਲਿਆਉਂਦੇ ਇਹਨਾਂ ਨੂੰ।
ਦਾਲਾਂ ਵੀ ਲਿਆਉਣੀਆਂ ਪੈਣੀਆਂ, ਦਾਲਾਂ ਕਿਹੜਾ ਸਸਤੀਆਂ
ਦਾਲਾਂ ਵੀ ਏਦਾਂ ਹੀ ਆਉਂਦੀਆਂ ਆ। ਦਾਲਾਂ ਪੈਕਟ ਹੁੰਦਾ 150 ਰੁਪਏ ਦਾ, ਦੋ ਵਾਰੀ ਬਣਦੀ। ਉਹ ਵੀ ਇਹ ਚ ਇੰਨੇ ਰੇਟ ਦੀ ਪੈਂਦਾ, ਉਹ ਮਹਿੰਗੀਆਂ ਪੈਂਦੀਆਂ। ਉਦਾਂ ਵੀ ਸਸਤੀਆਂ ਕਿਹੜਾ ਮਹਿੰਗੀਆਂ ਪੈਂਦੀਆਂ।
ਅੱਗ ਦੇ ਨਹੀਂ, ਇਹ ਤਾਂ ਬਹੁਤ ਗਿੱਲੀਆਂ ਹੋਈਆਂ।
ਯਾਰ, ਇਹ ਬੈੱਡ 'ਚ ਰੱਖਣੀਆਂ ਸੀਗੀਆਂ, ਇੱਧਰ ਆਪਣੇ ਕਮਰੇ 'ਚ ਰੱਖਦੇ ਤਾਂ।
ਇਹ ਤਾਂ ਬਹੁਤ ਗਿੱਲੀਆਂ ਹੋਈਆਂ।
ਲਓ ਜੀ, ਆਹ ਸਾਡੀ ਜੱਸੂ ਉੱਠ ਗਈ ਆ ਤੇ ਆ ਸਾਨੂੰ ਪਿਆਰ ਕਰਨ ਵਾਲਿਆਂ ਨੇ ਸਮਾਨ ਲੈ ਕੇ ਦਿੱਤਾ ਸਹਿਜੂ ਨੂੰ ਤੇ ਚੀਜ਼ੀਆਂ ਖਾ।
ਇਹ ਰੋਜ਼ ਹੀ ਮਿਲ ਜਾਂਦੇ।
ਰੋਜ਼ ਹੀ ਰੋਜ਼ ਹੀ ਪਿਆਰ ਕਰਨ ਵਾਲੇ ਮਿਲ ਜਾਂਦੇ।
ਆ ਚਾਕਲੇਟ ਦੋ, ਆ ਵੀ ਦੋ,
ਤੈਨੂੰ ਨਹੀਂ, ਇਹਨੂੰ ਪਿਆਰ ਕਰਨ ਵਾਲੇ ਲੈ ਕੇ ਦਿੱਤਾ।
ਜੱਸੂ ਨੂੰ, ਸਹਿਜੂ ਨੂੰ ਪਿਆਰ ਕਰਨ ਵਾਲਾ ਲੈ ਕੇ ਦਿੱਤਾ।
ਤੈਨੂੰ ਪਿਆਰ ਕਰਨ ਵਾਲੇ।
ਤੂੰ ਵੀ ਕੁਝ ਬੋਲ, ਕੁਝ ਬੋਲ ਜ਼ਬਾਨ।
ਚੱਲ ਇੱਕ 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 ਦੂਜੇ ਲੈ ਲਓ, ਇੱਕ ਰੱਖ ਲਓ।
ਇੱਕ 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 ਇੱਕ। ਮੰਮਾ, ਮੈਂ ਆ ਚਾਕਲੇਟ ਮੰਮਾ ਮੈਂ ਟਿਊਸ਼ਨ ਤੇ ਲੈ ਕੇ ਜਾਣੀ।
ਆ ਲੈ, ਮੈਂ ਦੇ ਦੇਣਾ ਇੱਕ। ਲੈ ਜੀ, ਚਲ ਆ ਬਾਅਦ ਚ ਖਾ ਲਿਓ, ਠੀਕ ਆ? ਇੱਕ ਇਹਨੂੰ ਦੇ ਦੇ, ਆ ਲੈ।
ਮੰਮਾ, ਇੱਕ ਇੱਕ ਆ ਮੇਰਾ, ਠੀਕ ਆ? ਬਣ ਬਣ।
ਉਹ ਲੈ, ਇੱਕੋ ਵਾਰੀ ਖਾਣਾ ਇਹਨੇ। ਚਲ ਆਹ ਰੱਖ ਲੈ ਇੱਕ, ਹਾਂ ਖਾ ਲਾ ਕੋਈ।
ਆ ਸਾਨੂੰ ਆ ਟਿਊਸ਼ਨ ਤੇ ਲੈ ਕੇ ਜਾਣੀ।
ਲਓ ਜੀ, ਆਹ ਰੱਖ ਲਿਆ ਮਾਂ ਇਹਦੀ ਨੇ ਆਪਣੇ ਲਈ।
ਚਲ ਆਹ ਰੱਖ ਲਓ। ਆ ਮੈਂ
ਆ ਮੈਂ ਟਿਊਸ਼ਨ ਤੇ ਜਾਣੀ ਸੀ।
ਇਹ ਦੇ ਥੋੜੇ ਜਿਹੇ ਹਾਵੀ ਲੈ ਤੇ ਕੱਲੀ ਨਾ, ਮੈਨੂੰ ਖੰਘ ਹੋਈ ਆ ਰਾਤ ਦੀ। ਸਹਿਜ ਚੱਲ ਫੇਰ ਉਹ ਦੇ ਲਾ, ਤਾਂ ਵੀ
ਖੰਘ ਨਹੀਂ, ਬੁਖਾਰ ਵੀ ਚੜਿਆ।
ਦੇ ਲੈ।
ਖਾਈ ਜਾਂਦੀ।
ਸੱਚੀ
ਜਲ ਜੀਰਾ ਮੈਂ ਲੈ ਕੇ ਆਇਆ।
ਸੱਚੀ ਮੰਮਾ, ਸਕੂਲੇ ਮੈਨੂੰ ਉਹ ਬੁਖਾਰ ਚੜਿਆ ਸੀਗਾ।
ਲਿਆ ਖੋਲ ਦੀ।
ਆ ਸੁੱਤੀ ਉੱਠ ਗਈ ਦੇਖ।
ਆਹੋ, ਇਹ ਸੁਪਨਾ ਆ ਗਿਆ ਫਿਰ।
ਆ ਇਹਦੀ ਦਾਈ ਲਿਆਂਦੀ
ਆ ਲੈ
ਦਵਾਈ।
ਦਵਾਈ ਆ ਲੈ।
ਆਹ ਲਿਪਸਟਿਕ ਲਾਈ ਦੇਖੋ ਗੱਲਾਂ ਤੇ ਜਿੰਗੋ ਜੀ। ਲਓ ਜੀ, ਇਹ ਸਾਨੂੰ ਸਹਿਜ ਨੂੰ ਪਿਆਰ ਕਰਨ ਵਾਲੇ ਮਿਲੇ ਸੀਗੇ ਤੇ ਆਪਣੇ
ਦੇ ਗਿਆ ਇੱਕ ਚਾਚੀ ਨੂੰ ਦੇ ਗਿਆ, ਤਿੰਨ ਦੇ ਗਿਆ ਫੜ, ਇੱਕ ਦੇ ਸਾਰੀ।
ਚੱਲ ਇੱਕ ਦਾਦੀ ਨੂੰ, ਇੱਕ ਦਾਦੂ ਨੂੰ, ਇੱਕ ਚਾਚੀ ਨੂੰ। ਚੱਲ ਆ ਇੱਕ ਮੈਨੂੰ ਦਾਈ ਜੱਸੂ ਦੀ ਆ।
ਮੂੰਹ 'ਚ ਪਾ ਕੇ ਉਹਨੂੰ ਖੋਲਣ ਦੇ ਆ।
ਆ ਦੇਖੋ ਜੀ, ਜੰਗੂ ਸਾਡਾ ਗੁਲਾਬ ਲੈ ਕੇ ਘੁੰਮ ਰਿਹਾ ਅੱਜ।
ਪਾਪਾ, ਤੁਹਾਨੂੰ ਦੇਣ ਆਈ ਆ, ਦੇਣ ਤੁਹਾਨੂੰ ਆਈ ਆ। ਪਾਪਾ, ਫੜ ਲਓ, ਫੜ ਲਓ, ਤੁਹਾਨੂੰ ਦੇਣ ਆਈ।
हमको देने आया, पापा को देने आया ऐसा ये गुलाब बेटा। आप अपने पापा को देने आया था।
ਸੋਹਣੇ ਲੱਗਦੇ ਨਾ ਫਰਾਕਾਂ ਪਾਈਆਂ ਨਾ।
जे लो, जे लो, पापा की तरफ से लो बेटा को।
ਹਾਏ, ਤੇ ਨੂਣੇ ਕਿੰਨੇ ਲੱਗਣ ਡਈ ਆ, ਇਹਦੇ ਨੂਣੇ ਕਿੰਨੇ ਲੱਗਣ ਡਈ ਆ।
ਆ ਲੈ ਮੇਰਾ ਪੁੱਤ, ਆ ਮੇਰਾ ਕਾਕਾ, ਛੋਨਾ ਜਾ ਨਾਕਾ ਕਾਕਾ।
ਬਾਊ, ਚੁੰਡੀਆਂ ਵੀ ਨੀ ਸਹੀ ਨਾ ਕੀਤੀਆਂ ਚੁੰਡੀਆਂ ਕਰੀਏ, ਚੁੰਡੀਆਂ ਕਰੀਏ, ਚੁੰਡੀਆਂ ਕਰੀਏ।
ਰਹਿਣ ਦੇ ਯਾਰ ਉਹਨੂੰ ਇਦਾਂ ਹੀ ਰਹਿਣ ਦੇ, ਉਹਨੂੰ ਇਦਾਂ ਹੀ ਜਿੱਦਾਂ ਟੌਰ ਕੱਢੀ ਉਹਨੇ।
ਇਹ ਮਾੜੀ ਜੀ, ਮਾੜੀ ਜੀ, ਮਾੜੀ ਜੀ, ਬਸ ਮਾੜੀ ਜੀ। ਚੱਲ ਆ ਜਲਦੀ ਜਲਦੀ। ਉਧਰ ਤੂੰ ਉਧਰ ਆਪਣਾ ਖੋਲ ਇਹਦੀ।
ਵੀਡੀਓ ਬਣਦੀ, ਵੀਡੀਓ ਬਣਦੀ, ਚੁੱਪ ਕਰ ਜਾ।
ਚੁੱਪ ਕਰ ਜਾ, ਵੀਡੀਓ ਬੰਦ ਕਰ।
ਸਾਰਿਆਂ ਨੇ ਦੇਖਣਾ ਤੇਰੇ ਵੱਲ,
ਸਾਰਿਆਂ ਨੇ ਕਹਿਣਾ
ਸਾਰਿਆਂ ਨੇ ਦੇਖਣਾ।
ਸਾਰਿਆਂ ਨੇ ਕਹਿਣਾ ਭੰਨ ਸੁੱਟਿਆ ਉਹਨੇ। ਕਹਿੰਦੀ ਜੋ ਮਰਜ਼ੀ ਕਹੀ ਜਾਵੇ, ਕਹਿੰਦੀ ਕਿਸੇ ਦੀ ਪਰਵਾਹ ਨਹੀਂ ਕਰਨੀ, ਜਿਹੜਾ ਜੋ ਮਰਜ਼ੀ ਕਹੀ ਜਾਵੇ।
ਇਹ ਹਾਏ ਟੁੰਡੀ ਹੈਗੀ ਪਤਾ ਨੀ।
ਕਹਿੰਦੇ ਸੋਹਣੀ ਲੱਗਦੀ ਆ।
ਕਮੀਜ਼ ਕਿੱਥੇ ਆ ਮੇਰੀ ਬਈ?
ਕਿਹੜੀ ਕਮੀਜ਼?
ਨਵੀਂ ਕਮੀਜ਼ ਲਿਆਂਦੀ ਸੀ ਹੁਣੇ।
ਲੈ, ਤੁਹਾਨੂੰ ਉਹ ਲੱਭਦਾ ਵੀ ਹੈ ਕਦੀ?
ਕੀ ਆ ਕੀਤਾ ਇੱਦਾਂ ਹੀ ਚੱਲਣਾ ਹੁਣ ਤਾਂ, ਮੈਨੂੰ ਨਹੀਂ ਪਤਾ ਹੈਗਾ ਜਿਹੜੀ ਚੀਜ਼ ਦੇ ਲੋ ਲੱਭਦੀ ਨਹੀਂ ਇੱਥੇ।
ਆ ਵਾਲਾ ਪੂਰੀ
ਲਾ ਤੈ ਉਧਰ ਜਾ ਕੇ,
ਆ ਜਾ ਆ
ਲਾ ਜਾ ਕੇ ਉੱਥੇ ਆਪੇ। 1500 ਵਾਰੀ ਕਿਹਾ ਮੈਨੂੰ ਇਸ ਕੱਪੜੇ ਮੇਰੇ ਇੱਕ ਸਾਈਡ ਰੱਖਿਆ ਕਰ।
ਉਹ ਨਹੀਂ ਆਉਂਦੇ ਅਲਮਾਰੀ 'ਚ, ਮੈਂ ਕਿੱਥੋਂ ਰੱਖੀ ਜਾਵਾਂ? ਹਾਂ,
ਮੈਂ ਲੈ ਲਈ ਫਿਰ।
ਅਲਮਾਰੀ ਤੇ ਨਹੀਂ ਆਉਂਦੇ, ਉੱਥੇ ਨਹੀਂ ਆਉਂਦੇ।
ਹਾਏ ਕੱਪੜੇ ਇੰਨੇ, ਅਲਮਾਰੀ ਇੰਨੀ ਕੁ, ਉਹਨੂੰ ਇਹਨੂੰ ਸਾਹ ਹੀ ਨਹੀਂ ਆਉਂਦਾ
ਇਹ ਦੋਸਤੋ ਆਪਾਂ ਨਾ ਇਹ ਤਹਿ ਲਾਉਣੇ ਸੀਗੇ ਤੇ ਇਦਾਂ ਕਿ ਹੁਣ ਤਾਂ ਤਹਿ ਲੱਗਣੀ ਨਹੀਂ ਹੈਗੀ।
ਯਾਰ। ਉਦਾਂ ਤਾਂ ਲੱਗਣੇ ਨਹੀਂ।
ਇਦਾਂ ਹੁਣ ਆਪਾਂ ਤਹਿ ਲਾਉਣੇ। ਇਹ ਆ ਸਭ ਮਜ਼ਾਕ ਕਰਦੇ ਪਏ ਸੀਗੇ, ਉਹਦਾ ਕੋਈ ਚੱਕਰ ਨਹੀਂ ਹੈਗਾ ਇਦਾਂ ਦਾ।
ਫਿਰ ਸਾਡੀ ਅਲਮਾਰੀ 'ਚ ਪਾਣੀ ਪੈਣ ਲੱਗ ਪਿਆ।
ਯਾਰ ਪਾਣੀ ਨਹੀਂ ਪਿਆ ਅਲਮਾਰੀ ਦੇ ਨਾਲ, ਉਹ ਚੀਜ਼ਾਂ ਲੱਗਦੀਆਂ ਉਹ ਸਲਾਬਾ ਸਲੂਬਾ ਜਾਂ।
ਪਾਣੀ ਨਹੀਂ ਪਿਆ ਹੈਗਾ। ਉਹ ਪਤਾ ਕੀ ਹੋਇਆ ਆ? ਉਹ ਮੀਂਹ ਬਹੁਤ ਪਏ, ਸਲਾਬ ਸਾਰੀਆਂ ਕੰਧਾਂ ਨੂੰ ਹੋਈ ਆ ਉਹਦੇ ਨਾਲ।
ਮੀਂਹ ਜ਼ਿਆਦੇ ਪਏ, ਕੰਧਾਂ ਆਹ ਦੇਖ ਨਾ, ਕੱਲ ਗਿੱਲੀਆਂ ਹੋਈਆਂ ਕੰਧਾਂ।
ਜੇ ਤੁਹਾਡੀ ਸਾਰੇ ਕਮੈਂਟ ਕਰਦੇ ਤੁਹਾਡੀ ਕੰਧਾਂ ਕਿੰਨੀਆਂ ਗਿੱਲੀਆਂ।
ਹਾਂ, ਗਿੱਲੀਆਂ ਹੋਈਆਂ ਆਹ
ਸਾਡਾ ਤਾਂ ਕਮਰਾ ਚੋਇਆ ਨਹੀਂ, ਪਰ ਸਲਾਬ ਹੋ ਗਈ ਆ।
ਗਿੱਲੀਆਂ ਹੋਈਆਂ। ਲਓ ਜੀ, ਇੱਧਰ ਮੈਂ ਆਪਣੇ ਵਾਸਤੇ ਪਾਉਣ ਲੱਗਾ ਰੋਟੀ, ਰੋਟੀ ਖਾਣ ਲੱਗਾ ਜੀ ਮੈਂ। ਤੇ ਅੱਜ ਮੇਰੀ ਵਾਈਫ ਜਿਹੜੀ ਆ ਉਹ ਕਹਿੰਦੀ ਮੈਂ ਤੁਸੀਂ ਰੋਟੀ ਆਪਣੀ ਆਪ ਪਾ ਕੇ ਲੈ ਕੇ ਆਓ, ਤੁਹਾਨੂੰ ਵੀ ਪਤਾ ਲੱਗੇ ਕਿੱਦਾਂ ਕੰਮ ਕਰੀਦੇ ਰਸੋਈਆਂ ਦੇ। ਤੇ ਅੱਜ ਫਿਰ ਇਸ ਕਰਕੇ ਰੋਟੀ ਦੀ ਡਿਊਟੀ ਜਿਹੜੀ ਮੇਰੀ ਆਪਣੀ ਰੋਟੀ, ਮੈਂ ਆਪਣੀ ਰੋਟੀ ਆਪ ਪਾ ਕੇ ਲੈ ਕੇ ਚੱਲ ਆਇਆ ਸਿੰਘੋ। ਲਓ ਜੀ, ਆਹ ਪਾ ਲਿਆ ਆਪਾਂ ਜਿਮੀਕੰਦ ਐਸਾ ਇੰਨਾ ਕੁ ਲੈ ਜਾਂਦੇ ਆ। ਗਰਮ ਵੀ ਨਹੀਂ ਕੀਤਾ ਆਪਾਂ ਹੀ ਤਾਂ, ਘਰ ਵਾਲੀ ਪਾਵੇ ਤਾਂ ਗਰਮ ਕਰਾਈ ਜਾਣਾ। ਆਹ ਕੀ ਕੀਤਾ, ਆਹ ਕੀ ਕੀਤਾ, ਵਿੱਚ ਲੂਣ ਘੱਟ ਆ, ਵਿੱਚ ਆਹ ਘੱਟ ਆ, ਇੱਦਾਂ ਪਤਾ ਲੱਗਦਾ ਜਿਹੜੇ ਆਪੂ ਪਾ ਕੇ ਖਾਣੀ ਪੈਂਦੀ। ਛਾਬੇ 'ਚ ਚੱਕਣੀਆਂ ਸੌਖੀਆਂ, ਮਾਂ ਦੇ ਛਾਬੇ 'ਚ ਕਹਿੰਦੇ ਚੱਕਣੀਆਂ ਸੌਖੀਆਂ।
ਮਾਂ ਦੇ ਛਾਬੇ ਚੋਂ ਵੀ ਤੇ ਘਰ ਵਾਲੀ ਦੇ ਛਾਬੇ ਚੋਂ ਚੱਕਣੀਆਂ ਸੌਖੀਆਂ। ਜਿਹੜੇ ਆਪ ਪਕਾਉਣੀਆਂ ਪੈਂਦੀਆਂ, ਆਪ ਖਾਣੀਆਂ ਪੈਂਦੀਆਂ, ਪਤਾ ਫੇਰ ਹੀ ਲੱਗਦਾ। ਲੈ ਭਾਈ, 1 2 3 1 2 3 1 2 3। ਲਓ ਜੀ, ਤੁਸੀਂ ਸਾਰਿਆਂ ਨੇ ਇੱਦਾਂ ਹੀ ਸਾਡੇ ਵਲੌਗਸ ਨਾਲ ਬਣੇ ਰਹੋ ਤੇ ਤੁਹਾਡਾ ਆਪਾਂ thank you ਕਰਦੇ ਹਾਂ ਬਹੁਤ ਬਹੁਤ। ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗਸ ਨੂੰ। ਤੇ ਉਹ ਮਗਰ ਤੁਸੀਂ ਦੇਖ ਰਹੇ ਆ ਸ਼ੀਸ਼ਾ ਲੱਗਿਆ, ਇਹ ਜਿਹੜਾ ਸ਼ੀਸ਼ਾ ਆਪਾਂ ਅੱਜ ਲਗਾਇਆ ਆ ਤੇ ਮੈਂ ਲਗਾਇਆ ਸ਼ੀਸ਼ਾ ਇਹ ਇੱਥੇ ਸਮਾਨ ਰੱਖਣ ਵਾਸਤੇ, ਕਿਉਂਕਿ ਰਸੋਈ ਦੇ ਵਿੱਚ ਜਿਹੜਾ ਸਮਾਨ ਰੱਖਣ ਦੇ ਲਈ ਕੋਈ ਵੀ ਸਾਡੇ ਤੋਂ ਉਹ ਨਹੀਂ ਸੀਗਾ ਰੱਖਣ ਨੂੰ ਕੁਛ, ਤੇ ਇਸ ਕਰਕੇ ਆਪਾਂ ਇੱਕ ਸ਼ੀਸ਼ਾ ਜਿਹੜਾ ਇੱਥੇ ਲਗਾ ਲਿਆ ਹੈ। ਕੋਈ ਜਿਹੜਾ ਐਕਸਟਰਾ ਬਰਤਨ ਆ ਜਾਂ ਕੁਛ ਵੀ ਆ, ਆਪਾਂ ਇੱਥੇ ਰੱਖ ਸਕਦੇ ਹਾਂ। ਤੇ ਦੱਸਿਓ ਸਹੀ ਕੀਤਾ, ਇੱਥੇ ਸਹੀ ਰਿਹਾ ਸ਼ੀਸ਼ਾ ਜਾਂ ਇੱਧਰਲੀ ਕੰਧ 'ਤੇ ਸਹੀ ਰਹਿਣਾ ਸੀਗਾ? ਇੱਥੇ ਹੁਣ ਜਿਹੜੇ ਗਿੱਲਾ ਭਾਂਡਾ ਰੱਖਾਂਗੇ, ਨੀਚੇ ਹੈਗਾ ਗੈਸ, ਗਿੱਲਾ ਭਾਂਡਾ ਜਿੱਦਾਂ ਹੋਵੇ ਤਾਂ ਉਹਦਾ ਪਾਣੀ ਨਾ ਚੀਜ਼ 'ਤੇ ਡਿੱਗੇ ਜਦੋਂ ਆਪਾਂ ਕੋਈ ਚੀਜ਼ ਬਣਾਈਏ ਗੈਸ 'ਤੇ। ਤੇ ਗੈਸ ਜ਼ਿਆਦਾਤਰ ਮੈਂ ਹੀ ਯੂਜ਼ ਕਰਦਾ ਹਾਂ ਤੇ ਅਮਨ ਜਿਹੜੇ ਆ ਉਹ ਘੱਟ ਹੀ ਗੈਸ ਯੂਜ਼ ਕਰਦੇ ਆ, ਜ਼ਿਆਦਾਤਰ ਚੁੱਲ੍ਹੇ 'ਤੇ ਕਰਦੇ ਕੰਮ ਉਹ। ਤੇ ਉਹਨਾਂ ਨੂੰ ਮੈਂ ਕਾਫੀ ਫੋਰਸ ਵੀ ਕਰੀਦਾ ਕਿ ਤੁਸੀਂ ਕਰਿਆ ਕਰੋ ਗੈਸ 'ਤੇ ਕੰਮ, ਬਟ ਨਹੀਂ ਕਰਦੇ ਉਹ। ਤੇ ਲਓ ਜੀ, ਮੈਂ ਹੁਣ ਗੱਡੀ ਆਪਣੀ ਲੈ ਕੇ ਆਪਣੇ ਰੂਮ ਦੇ ਵਿੱਚ ਪਹੁੰਚ ਚੁੱਕਿਆ ਹਾਂ। ਤੇ ਵਾਈਫ ਜਿਹੜੀ ਆ ਮੇਰੀ ਉਹ ਗਈ ਹੈਗੀ ਆਪਣੇ ਪੇਕਿਆਂ 'ਤੇ, ਤੇ ਮੈਂ ਹੁਣ ਇਕੱਲਾ ਹੀ ਰੋਟੀ ਖਾਊਂਗਾ ਤੇ ਨਾਲੇ ਭੰਗੜੇ ਪਾਊਂਗਾ। ਤੇ ਆਹ ਲਓ ਜੀ, ਤੇ ਬੱਚੇ ਛੱਡ ਗਈ ਆ ਮੇਰੇ ਕੋਲ, ਤੇ ਹੁਣ ਮੈਨੂੰ ਸਾਂਭਣੇ ਪੈਣੇ ਆ ਬੱਚੇ ਵੀ। ਤੇ ਚਲੋ ਠੀਕ ਆ ਜੀ, ਤੁਸੀਂ ਇੱਦਾਂ ਸਾਰਿਆਂ ਨੇ ਪਿਆਰ ਕਰਦੇ ਰਹੋ ਜੀ। ਤੇ ਹੁਣ ਮੈਂ ਖਾ ਲਵਾਂ ਲੰਗਰ ਛਕ ਲਵਾਂ। ਬੱਚਾ ਸਾਡਾ ਸਹਿਜੂ ਪੜ੍ਹ ਰਹੀ ਆ ਤੇ ਸਹਿਜੂ ਜੱਸੂ ਨੂੰ ਸੁਲਾਉਣਾ ਆ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ। ਇੱਦਾਂ ਹੀ ਸਾਰਿਆਂ ਨੇ ਪਿਆਰ ਕਰਦੇ ਰਹੋ ਜੀ। Bye bye.